ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਹਿਮਾਚਲ 'ਚ ਪੈ ਰਿਹਾ ਜ਼ੋਰਦਾਰ ਮੀਂਹ ਅਤੇ ਬੱਦਲ ਫਟਣ ਦੀ ਘਟਨਾਵਾਂ ਨੇ ਜਿੱਥੇ ਸਾਰੇ ਪਾਸੇ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਸ਼੍ਰੀ ਮਣੀ ਮਹੇਸ਼ ਯਾਤਰਾ ਲਈ ਨੰਗਲ ਤੋਂ ਪਿਛਲੇ ਦਿਨੀ ਰਵਾਨਾ ਹੋਇਆ ਇੱਕੀ ਬੰਦਿਆਂ ਦਾ ਜੱਥਾ ਯਾਤਰਾ ਦੌਰਾਨ ਫਸ ਗਏ। ਇਸ ਯਾਤਰਾ ਦੇ ਵਿੱਚ ਕਿਹੋ ਜਿਹੇ ਰਹੇ ਹਾਲਾਤ, ਇਸ ਸਬੰਧ ਦੇ ਵਿੱਚ mani mahesh ਯਾਤਰਾ ਕਰਨ ਗਏ ਨੰਗਲ ਦੇ ਮਸ਼ਹੂਰ ਕਾਰੋਬਾਰੀ ਜੋਗਿੰਦਰ ਸੂਦ ਨੇ ਵਾਪਸ ਨੰਗਲ ਪਹੁੰਚਣ ਤੇ ਰੌਂਗਟੇ ਖੜੇ ਕਰਨ ਵਾਲੇ ਹਾਲਾਤ ਸਾਡੇ ਨਾਲ ਸਾਂਝੇ ਕੀਤੇ। ਸੁਣੋ ਜੋਗਿੰਦਰ ਸੂਦ ਦੇ ਜ਼ੁਬਾਨੀ ਕਿਹੋ ਜਿਹੇ ਹਾਲਾਤਾਂ ਚੋਂ ਗੁਜ਼ਰ ਕੇ ਉਹ ਨੰਗਲ ਪਹੁੰਚੇ ਅਤੇ ਉਹਨਾਂ ਨੇ ਸ਼੍ਰੀ ਮਣੀ ਮਹੇਸ਼ ਯਾਤਰਾ ਨੂੰ ਲੈ ਕੇ ਕੀ ਕਿਹਾ, ਦੇਖੋ ਸੁਪਿੰਦਰ ਜੱਜੀ ਦੀ ਰਿਪੋਰਟ ਵਿੱਚ।
ਸੀਗੇ ਤੁਸੀਂ?
ਅਸੀਂ ਬਾਈ ਤਰੀਕ ਨੂੰ।
ਹੋਇਆ ਕੀ ਉੱਥੇ?
ਕੁਛ ਨਹੀਂ, ਬਾਰਿਸ਼ ਹੋਈ ਹੈ ਤਾਂ ਅਸੀਂ ਤਾਂ ਹੋਟਲ 'ਚ ਗਏ, ਜਾਣਾ ਸੀ ਅਸੀਂ ਹੈਲੀਕਾਪਟਰ 'ਚ, ਤੇ ਬਾਕੀ ਬੰਦਿਆਂ ਨੇ ਪੈਦਲ ਜਾਣਾ ਸੀ, ਉਹ ਹਟਸਰ ਚਲੇ ਗਏ। ਹਟਸਰ ਉਹਨਾਂ ਨੇ ਰੋਕਤਾ ਵੀ ਨਹੀਂ ਜਾਣਾ, ਹੈਲੀਕਾਪਟਰ ਦੀ ਸੇਵਾ ਬੰਦ ਹੋ ਗਈ ਵੀ ਨਹੀਂ ਉੱਡ ਸਕਦਾ ਹੈਲੀਕਾਪਟਰ। ਅਸੀਂ ਸੋਚਿਆ ਕੋਈ ਗੱਲ ਨਹੀਂ, ਬਾਕੀ ਬੰਦੇ ਆਉਣਗੇ ਪਿੱਛੋਂ ਤਾਂ ਵਾਪਸ ਆ ਜਾਵਾਂਗੇ। ਉਹ ਹਟਸਰ ਤੋਂ ਵੀ ਬਲੋਕੇਜ ਹੋ ਗਈ, ਉੱਪਰੋਂ ਲੈਂਡਸਲਾਈਡ ਹੋ ਗਈ। ਚਲੋ ਉਹ ਵੀ ਪਾ ਕਿਤੇ ਲੈਂਡਸਲਾਈਡ ਪਾਰ ਕਰਕੇ ਆ ਗਏ। ਗੱਡੀਆਂ ਗੁੱਡੀਆਂ ਵੀ ਬਹੁਤ ਫੁੱਟੀਆਂ ਉੱਥੇ, ਪੱਥਰ ਉੱਪਰੋਂ ਬਾਰਿਸ਼ ਹੁੰਦੀ ਪੱਥਰਾਂ ਦੀ ਜਗ੍ਹਾ ਜਗ੍ਹਾ, ਮੋਟਰਸਾਈਕਲ ਬੜੇ ਫੁੱਟੇ, ਕੋਈ ਨਹੀਂ ਆ ਸਕਦਾ ਹੁਣ ਮੋਟਰਸਾਈਕਲ, ਸਕੂਟਰ, ਗੱਡੀ ਤੇ ਕੋਈ ਆ ਹੀ ਨਹੀਂ ਸਕਦੀ।
ਗੱਡੀਆਂ ਤੁਹਾਡੀ? ਹਾਂਜੀ।
ਗੱਡੀਆਂ ਸਾਡੀਆਂ ਪਹਿਲਾਂ ਹਟਸਰ ਰੁਕ ਗਈਆਂ, ਫਸ ਗਈਆਂ। ਮੁੜ ਕੇ ਹਟਸਰ ਤੋਂ ਜੋ ਲੈਂਡਸਲਾਈਡ ਕਲੀਅਰ ਕੀਤੀ ਤਾਂ ਉੱਥੇ ਖੜੀਆਂ ਕੀਤੀਆਂ। ਉਹ ਸੱਤ ਸੌ ਰੁਪਏ ਪਾਰਕਿੰਗ ਚਾਰਜ, ਉਹ ਤਾਂ ਵਿਚਾਰੇ ਇੱਧਰ ਉੱਧਰ ਖੜੀਆਂ ਖੜੀਆਂ ਕਰਕੇ ਬਚੇ ਆ।
ਕਿੰਨੀਆਂ ਗੱਡੀਆਂ ਲੈ ਗਏ ਸੀ?
ਤਿੰਨ।
ਔਰ ਉਹ ਉੱਥੇ ਰਹਿ ਗਏ?
ਉਹ ਉੱਥੇ ਹੀ ਰਹੇ। ਉਹ ਕਿੱਦਾਂ ਆ ਸਕਦੇ ਗੱਡੀਆਂ ਛੱਡ, ਕਿੱਥੇ ਛੱਡ? ਉੱਥੇ ਤਾਂ ਪਤਾ ਨਹੀਂ ਕਿੰਨੀ ਗੱਡੀ ਖੜੀ ਹੈ, ਲੋਕੀ ਦੇ ਇੰਤਜ਼ਾਰ 'ਚ ਹੈ। ਉਹ ਕਹਿੰਦੇ ਰਹੇ ਵੀ ਇੱਕ ਦੋ ਦਿਨ 'ਚ ਖੁੱਲ ਜਾਣਾ, ਇੱਕ ਦੋ ਦਿਨ 'ਚ ਖੁੱਲ ਜਾਣਾ। ਉਹ ਤਾਂ ਜੋ ਹਾਲਤ ਅਸੀਂ ਦੇਖ ਲਈ ਅੱਖਾਂ ਨਾਲ, ਅਸੀਂ ਤਾਂ ਤੀਜੇ ਦਿਨ ਡਿਸਾਈਡ ਕੀਤਾ ਵੀ ਹੁਣ ਪੈਦਲ ਚੱਲੀਏ, ਕਿਉਂਕਿ ਇੱਥੇ ਵੀ ਕੁਝ ਨਹੀਂ ਹੈ ਖਾਣ ਨੂੰ।
ਕਿੰਨੇ ਕਿਲੋਮੀਟਰ?
ਪੰਤਾਲੀ ਕਿਲੋਮੀਟਰ ਸੀ ਪੈਦਲ ਚੱਲ, ਪੈਂਹਠ ਕਿਲੋਮੀਟਰ ਸੀ। ਬਾਕੀ ਵਿੱਚ ਵਿੱਚ ਗੱਡੀਆਂ ਮਿਲਦੀਆਂ ਸੀ, ਉਹ ਪੰਜਾਹ ਸੌ ਦੇ ਕੇ, ਜੇ ਕਿਸੇ ਨੇ ਕਿਲੋਮੀਟਰ ਪਾਰ ਕਰਾਤਾ, ਕਿਸੇ ਨੇ ਦੋ ਕਿਲੋਮੀਟਰ ਪਾਰ ਕਰਾਤਾ। ਕੋਈ ਪੁਲ ਤੋਂ ਪਾਰ, ਪਿੱਛੋਂ ਕਿਤੇ ਕਿਤੇ ਪੁਲ ਬਣੇ ਹੋਏ, ਉਧਰੋਂ ਪਾਰ ਕਰਕੇ ਪਿੰਡਾਂ ਪਿੰਡਾਂ ਚੜ੍ਹ ਚੜ੍ਹ ਕੇ ਆਉਂਦੇ ਰਹੇ।
ਖਾਣੇ ਪੀਣੇ ਦਾ ਕਿਆ ਇੰਤਜ਼ਾਮ?
ਰਸਤੇ ਲੋਕਾਂ ਨੇ ਲੰਗਰ ਲਾਏ ਹੋਏ ਸੀ ਜਗ੍ਹਾ, ਕਈ ਜਗ੍ਹਾ ਤੇ ਲੱਗੇ ਹੋਏ ਸੀਗੇ ਰਸਤੇ। ਖਾਣ ਪੀਣ ਨੂੰ ਨਹੀਂ ਕੋਈ ਦਿੱਕਤ ਆਈ, ਬਸ ਲੱਤਾਂ ਦਾ ਬਹੁਤ। ਬਾਰਾਂ ਕਿਲੋਮੀਟਰ ਪਹਿਲਾਂ ਚੰਬੇ ਤੋਂ ਅ, ਪ੍ਰਸ਼ਾਸਨ ਆਇਆ, ਉਹਨਾਂ ਨੇ ਏਡੀਸੀ ਲੋਕੀ ਹਾਇਆ ਕਰਨ ਲੱਗ ਗਏ। ਉਹਨਾਂ ਬੱਸਾਂ ਉਹਨਾਂ ਨੇ ਮੰਗਾਈਆਂ ਹੋਈਆਂ ਸੀ ਵੀ ਚੰਬੇ ਲੈ ਜਾਓ ਇਹਨਾਂ ਨੂੰ, ਫਿਰ ਪਠਾਨਕੋਟ ਤੱਕ ਫ੍ਰੀ ਵੀ ਚਲਾਈਆਂ ਉਹਨਾਂ ਨੇ ਬੱਸਾਂ। ਸਾਨੂੰ ਸਟੇਜ ਉੱਥੇ ਬੱਸ ਅੱਡੇ ਆ ਕੇ ਢਾਈ ਤਿੰਨ ਘੰਟੇ ਇੰਤਜ਼ਾਰ ਕਰਨਾ ਪਿਆ। ਬੱਸ ਮਿਲੀ, ਉਹ ਘੰਟਾ ਚੱਲ ਉਹ ਚੱਲ ਕੇ ਫਿਰ ਰੁਕ ਗਈ। ਪਤਾ ਨਹੀਂ ਕਿਹੜਾ ਪਿੰਡ ਆਇਆ ਸੀਗਾ ਵੀ ਅੱਗੇ ਲੈਂਡਸਲਾਈਡ ਹੋ ਗਈ ਆ, ਨਹੀਂ ਜਾ ਸਕਦੇ। ਉਹ ਕਿਸੇ ਸਾਨੂੰ ਠਹਿਰਾਇਆ ਸਰਾਂ 'ਚ।
ਤੁਸੀਂ ਕਿੰਨੇ ਕਿਲੋਮੀਟਰ ਤੱਕ ਪੈਦਲ ਚੱਲਦੇ ਰਹੇ?
ਪੰਤਾਲੀ ਕਿਲੋਮੀਟਰ ਲੱਗਦਾ ਸੀ।
ਵੈਸੇ ਉੱਥੇ ਕਿਆ ਮਾਹੌਲ ਹੈ?
ਫਲੂ ਰੂਮ ਦੇ ਲੋਕੀ।
ਹਮ।
ਬਹੁਤ ਬੁਰੀ ਹਾਲਤ ਹੈ।
ਅੱਛਾ, ਕਿੰਨਾ ਕੁ ਨੁਕਸਾਨ ਹੈ?
ਪਤਾ ਨਹੀਂ, ਕੁਝ ਬਚਿਆ ਹੀ ਨਹੀਂ ਪੈਂਹਠ ਕਿਲੋਮੀਟਰ 'ਚ, ਪੈਂਹਠ ਕਿਲੋਮੀਟਰ ਹੀ ਬਚਿਆ ਹੀ ਕੁਛ ਨਹੀਂ। ਰਾਵੀ ਕਹਿੰਦੇ ਦਸ ਫੁੱਟ ਚੜ੍ਹ ਗਈ ਇੱਕਦਮ, ਇੰਨਾ ਪਾਣੀ ਆਇਆ ਇੱਕਦਮ, ਪਿੱਛੋਂ ਕਿੱਥੋਂ ਆਇਆ ਪਾਣੀ ਪਤਾ ਹੀ ਨਹੀਂ, ਇੰਨੀ ਬੁਰੀ ਹਾਲਤ ਹੋਈ ਹੈ। ਔਰ ਪਹਾੜ ਗਿਰਿਆ ਆ, ਮਤਲਬ ਇੱਕ ਦੂਜੇ ਨੂੰ ਫੜ ਕੇ। ਮੈਂ ਤਾਂ ਜਨਾਨੀਆਂ ਚੜ੍ਹਦੀਆਂ, ਮੈਨੂੰ ਹੌਸਲਾ ਹੋ ਗਿਆ, ਮੈਂ ਕਿਹਾ ਅੱਜ ਨਹੀਂ ਬਚਦੇ, ਅੱਜ ਪਹੁੰਚਦੇ ਹੀ ਨਹੀਂ। ਪੱਥਰ ਦੇ ਪਹਾੜ ਆ, ਇੰਨੇ ਤਿੱਖੇ ਪਹਾੜ ਆ, ਸਲਿੱਪ, ਜਾਨ ਨਿਕਲ ਜਾਵੇ, ਗਿਰ ਜਾਓ ਤਾਂ ਤੁਹਾਡੇ ਹੱਥ ਲੱਤਾਂ ਬਾਹਾਂ ਟੁੱਟ ਜਾਣ। ਪਰ ਕਿਉਂਕਿ ਮਜਬੂਰੀ ਸੀਗੀ ਵੀ ਪਹੁੰਚੋ, ਧੁੱਪ ਹੈਗੀ ਹੈ, ਮੌਸਮ ਖਰਾਬ ਜੇ ਹੋ ਗਿਆ ਤਾਂ ਫਿਰ ਹੁਣ ਅਗਲੇ ਦਿਨ ਫਿਰ ਪ੍ਰੋਬਲਮ ਆਈ। ਹੁਣ ਉਹ ਜਿਹੜਾ ਪੈਦਲ ਚੱਲਣ ਵਾਸਤੇ ਉਹ ਵੀ ਜਾਂਦਾ ਲੱਗਾ ਲੋਕਾਂ ਦਾ, ਪੌੜੀਆਂ ਚੜ੍ਹ ਚੜ੍ਹ ਕੇ ਕਿਤੇ ਪਹਾੜਾਂ ਦੇ ਕੋਈ ਚੜ੍ਹਿਆ, ਉਹ ਕੁਛ ਬਹੁਤ।
mani mahesh ਮੰਦਿਰ ਦੀ ਕਿਆ ਸਥਿਤੀ ਪਤਾ ਲੱਗਦੀ ਹੈ?
ਹੁਣ ਕੁਛ ਨਹੀਂ, ਸਾਨੂੰ ਕੁਛ ਨਹੀਂ ਪਤਾ, ਉੱਥੇ ਅਸੀਂ ਪਹੁੰਚੇ ਨਹੀਂ mani mahesh ਤਾਂ। ਉਹ ਤਾਂ ਲੋਕੀ ਕਹਿੰਦੇ ਵੀ ਸ਼ਰਾਬ ਹੈ, ਅਹ ਲੋਕੀ ਉੱਥੇ ਹੁਣ ਕੀ ਦੱਸੀਏ ਵੀ ਸ਼ਰਾਬਾਂ ਬਹੁਤ ਪੀਂਦੇ। ਇੱਕ ਹੋਟਲ, ਇੱਕ ਦੁਕਾਨਦਾਰ ਮੈਨੂੰ ਦੱਸੇ, ਮੈਨੂੰ ਬੰਦੇ ਕਹਿੰਦੇ ਮੇਰੇ ਕੋਲ ਅੱਠ ਸੀ ਐਚ, ਉਹ ਕਹਿੰਦੇ ਵੀ ਸਾਡੇ ਕੋਲ ਰਹਿਣ ਨੂੰ ਪੈਸਾ ਹੈ ਨਹੀਂ, ਰੱਖ ਲਓ ਸਾਨੂੰ। ਪੈਂਹਠ ਸੌ ਰੁਪਏ ਬਿੱਲ ਬਣਿਆ ਸੀ ਉਹਨਾਂ ਦਾ, ਉਹ ਕਹਿੰਦੇ ਪੰਦਰਾਂ ਸੌ ਫੜਾਇਆ ਮੈਨੂੰ। ਤੇ ਜਦੋਂ ਉਹਨਾਂ ਦੇ ਕਮਰੇ 'ਚ ਤਲਾਸ਼ੀ ਲਿੱਤੀ ਗਈ ਤਾਂ ਸਫਾਈ ਹੋਈ ਤਾਂ ਬੀਅਰ ਦੀ ਬੋਤਲਾਂ, ਸ਼ਰਾਬਾਂ ਪੀ ਪੀ ਰੱਜੇ ਲੋਕੀ, ਪਾਗਲ ਕੀ ਕਰਦੇ ਆ, ਕੁੱਕੜਾਂ ਦੀ ਹੱਡੀਆਂ ਦੇ ਭਰੇ ਹੋਏ ਲਿਫਾਫੇ। ਤੇ ਫਿਰ ਅਧਰਮ ਹੋਏਗਾ ਤਾਂ ਇਹੀ ਕੁਝ ਹੋਏਗਾ। ਕੰਡੀਸ਼ਨ ਲੋਕੀ ਲੋਕਾਂ ਨੇ ਤਾਂ ਭੇਡ ਚਾਲ ਬਣਾ ਲਈ ਆ। ਜੋ ਕੇਦਾਰਨਾਥ ਹੋਇਆ ਆਲਮੋਸਟ ਉਦੋਂ ਦਾ ਸੀਨ ਹੋਇਆ ਇੱਥੇ। ਉਹ ਤੇ
ਕਿੰਨੀ ਕੁ ਤਰਾਸਦੀ, ਕਿੰਨੇ ਕੁ ਲੋਕ ਤੁਹਾਨੂੰ ਲੱਗਦਾ ਉੱਥੇ ਖਤਮ ਹੋ ਗਏ?
ਕੁਛ ਨਹੀਂ ਆਈਡੀਆ ਨਹੀਂ, ਕਹਿੰਦੇ ਜਿਹੜਾ ਬਸ ਕਾਬੂ ਆ ਗਿਆ ਹੋ ਗਿਆ। ਪੁਲ ਤਾਂ ਟੁੱਟ ਗਿਆ, ਜਿਹੜੇ ਧਾਂਚੋ ਪੁਲ ਸੀਗਾ, ਇੱਕ ਦੋ ਪੁਲ ਅੱਗੇ ਹੋਰ ਸੀ, ਉਹ ਤਾਂ ਸਾਫ਼ ਹੋ ਗਏ। ਉਹ ਤਾਂ ਕੁਛ ਉਹਨਾਂ ਲੋਕਾਂ ਨੇ ਰੱਸੇ ਰੁੱਸੇ ਪਾ ਪਾ ਕੇ ਪਾਰ ਕਰਾਏ, ਕੋਈ ਪਹਾੜਾਂ 'ਚ ਚੜ੍ਹ ਗਿਆ, ਕੋਈ ਕਿਤੇ ਘੁੰਮ ਕੇ ਆਇਆ। ਬੰਦਿਆਂ ਦਾ ਕੁਛ ਨਹੀਂ ਆਈਡੀਆ, ਕੁਛ ਨਹੀਂ ਆਈਡੀਆ। ਕਹਿੰਦੇ ਜਿਹੜਾ ਕਾਬੂ ਹੋ ਗਿਆ, ਪਾਣੀ ਇੱਕਦਮ ਆਇਆ ਔਰ ਚੱਕ ਕੇ ਲੈ ਗਿਆ ਸਭ ਨੂੰ। ਕੋਈ ਟੈਂਟ ਵੈਂਟ, ਲੰਗਰ ਸ਼ੰਗਰ ਸਭ ਚੱਕੇ ਗਏ, ਕੋਈ ਸੁੱਤਾ ਆਇਆ, ਕੋਈ ਕਿਸ ਤਰ੍ਹਾਂ, ਸਭ ਗਾਇਬ ਹੋ ਗਿਆ। ਬਾਕੀ ਪਤਾ ਹੀ ਨਹੀਂ ਲੱਗਣ ਦਿੱਤਾ ਇਹਨਾਂ ਨੂੰ ਕੁਛ ਵੀ। ਪ੍ਰਸ਼ਾਸਨ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਸੀਗੀ। ਸੁੱਖੂ ਜੀ
ਜੀਵਨ ਦਾ ਕਿੱਦਾਂ ਦਾ ਨ- ਦੇਖਣ ਨੂੰ ਮਿਲਿਆ?
ਨਰਕ, ਆਹਾ, ਮੌਤ ਨਿਸ਼ਚਿਤ ਦਿਖਦੀ ਸੀ। ਇੱਕ ਬੰਦਾ ਅਠਾਈ ਸਾਲ ਦਾ ਉੱਥੋਂ ਆਇਆ, ਮੇਰੇ ਦੋ ਬੱਚੇ ਕਹਿੰਦੇ ਨਾਲ ਰੋਈ ਜਾਂਦਾ ਸੀ ਨਾਲ, ਤਿੰਨ ਦਿਨ ਬਾਅਦ ਥੱਲੇ ਉਤਰਿਆ, ਪਹੁੰਚਿਆ ਉੱਥੇ।
ਪਤਾ ਹੀ ਨਹੀਂ ਲੱਗਿਆ।
ਨਹੀਂ, ਬੱਚੇ ਤਾਂ ਕਹਿੰਦੇ ਮੇਰੇ ਘਰ ਸੀ, ਅਸੀਂ ਰੋਂਦੇ ਸੀਗੇ ਤੇ ਉਹ ਸਾਨੂੰ ਦੱਸਦਾ ਕਿ ਰੋਈ ਜਾਂਦਾ ਸੀ ਵੀ ਇੰਨੀ ਕੰਡੀਸ਼ਨ ਖਰਾਬ ਹੈ ਇੱਥੇ ਵੀ ਅਸੀਂ ਕਿੱਦਾਂ ਜੀਂਦੇ ਆ ਗਏ ਸਾਨੂੰ ਨਹੀਂ ਪਤਾ। ਭੀੜ ਅੱਧ ਦੀ ਸੀਗੀ ਉੱਥੇ। ਹੜਸਰ ਆ ਕੇ ਪਹੁੰਚਿਆ, ਕਹਿੰਦਾ ਮੈਂ ਪੈਦਲ ਤੁਰ ਕੇ ਫਿਰ ਉੱਥੇ ਆਇਆ। ਆਹ, ਕਿਹੜੀ ਜਗ੍ਹਾ ਸੀ ਅੱਗੇ ਪਿੰਡ, ਮਤਲਬ ਵਰਸ ਕੰਡੀਸ਼ਨ ਆ। ਅਸੀਂ ਵੀ ਰੋਏ ਦੋ ਦਿਨ ਵਾਰੀ, ਕੀ ਕਰੀਏ।
ਕਿੰਨੇ ਦਿਨ ਲੱਗੇ ਜੀ?
ਸ਼ਿਰਚਵਾ ਗਏ, ਸ਼ਿਰਚਵਾ ਆਏ ਹਾਂ ਅਸੀਂ। ਅੱਛਾ।
ਹੈਲੀਕਾਪਟਰ ਸੇਵਾ ਵਗੈਰਾ ਕੁਛ ਉੱਥੇ?
ਕੁਛ ਨਹੀਂ, ਉਹ ਤਾਂ ਮੀਂਹ ਚ ਉੜ ਹੀ ਨਹੀਂ ਸਕਦਾ, ਚਾਰ ਬੰਦੇ ਬਿਠਾਉਂਦੇ ਹੋ ਔਰ ਉੱਥੇ ਫਿਰ ਲਾਈਨ ਲੱਗੀ, ਫਿਰ ਪੈਸੇ ਪੂਸੇ ਉਹਨਾਂ ਦਾ ਵਾਪਸ ਕਰ ਦੇਣੇ ਸੀ।
ਪਰ ਬਹੁਤ ਬੁਰੀ ਹਾਲਤ ਹੈ, ਬੰਦੇ ਨੂੰ ਸੋਚ ਸਮਝ ਕੇ ਨਿਕਲਣਾ ਚਾਹੀਦਾ ਘਰੋਂ ਬਾਹਰ। ਕਿ ਕੋਈ ਰਿਆਇਤ ਨਹੀਂ ਕਰਦਾ। ਉਹ ਤਾਂ ਚਲੋ ਖਾਣ ਨੂੰ ਹੈ ਹੀ ਨਹੀਂ ਸੀ, ਨਾ ਬ੍ਰੈਡ, ਨਾ ਪਿਆਜ਼, ਨਾ ਆਲੂ, ਦਾਲਾਂ ਇੱਕ ਦੋ ਦਾਲਾਂ ਹੀ ਆ ਬਸ। ਉਹ ਲੰਗਰ ਜਿਹੜੇ ਮਾੜੇ ਮੋਟੇ ਲੱਗੇ ਆ, ਉਹੀ ਖਾਈ ਚਲੋ। ਉਹ ਪੂੜੀਆਂ ਖਾ ਲਓ ਜਾਂ ਮੰਡੇ ਖਾ ਲਓ, ਜੋ ਵੀ ਤੁਹਾਨੂੰ ਮਿਲਦਾ ਖਾ ਲਓ। ਅਸੀਂ ਤਾਂ ਘਰ ਬਾਹਰ ਨਹੀਂ ਖਾਧਾ ਲੰਗਰਾਂ 'ਚ, ਅਸੀਂ ਹੋਟਲ 'ਚ ਜਿਹੜੇ ਸਟੇ ਕੀਤੇ, ਉਹ ਥੱਲੇ ਸੀਗਾ, ਉਹ ਵਿਚਾਰਾ ਜੋ ਕੋ ਬਣਾ ਦਿੰਦਾ ਸੀ। ਉਹਨੇ ਚਾਰਜਸ ਲੈਂਦੇ ਆ, ਪਰ ਮਹਿੰਗਾ ਮੂੰਗਾ ਨਹੀਂ ਸੀਗਾ ਵੀ ਜਿੱਦਾਂ ਕੇਦਾਰਨਾਥ ਬਹੁਤ ਲੁੱਟਿਆ, ਇੱਥੇ ਲੁੱਟਿਆ ਨਹੀਂ ਲੋਕਾਂ ਨੂੰ। ਪਰ ਕਮਰਿਆਂ ਦੇ ਚਾਰਜ ਨੁਕਸਾਨ ਤਾਂ ਬਹੁਤ ਜ਼ਿਆਦਾ, ਮਤਲਬ ਤੁਸੀਂ ਇਮੇਜਿਨ ਨਹੀਂ ਕਰ ਸਕਦੇ, you Can't imagine ਵੀ ਕੀ ਹੋਇਆ ਉੱਥੇ।
ਪਰ ਨੁਕਸਾਨ ਬਹੁਤ। ਕੋਈ ਐਸਾ ਨਜ਼ਾਰਾ ਜਿਹੜਾ ਤੁਸੀਂ ਦੱਸਣਾ ਚਾਹੋ?
ਮੈਂ ਨਹੀਂ ਕੁਝ ਵੀ ਦੱਸਣਾ ਚਾਹੁੰਦਾ ਕਿਉਂਕਿ ਅਸੀਂ ਤਾਂ ਫੋਟੋ ਹੀ ਨਹੀਂ ਖਿੱਚ ਸਕ। ਮੇਰਾ ਤਾਂ ਇੰਨਾ ਮਨ ਖਰਾਬ ਸੀ ਵੀ ਅਸੀਂ ਜੀਂਦੇ ਪਹੁੰਚ ਜਾਈਏ ਘਰ, ਨਹੀਂ ਤਾਂ ਕੋਈ ਵਾਪਸ ਆਉਣ ਦੀ ਉਮੀਦ ਨਹੀਂ ਸੀ। ਜੋ ਹਾਲਾਤ 'ਚ ਅਸੀਂ ਆਏ ਹਾਂ, ਜਿੱਦਾਂ ਪਹਾੜ ਗਿਰੇ ਹੋਏ ਆ, ਔਰ ਜੇ ਲੱਗਦਾ ਸੀ ਉੱਪਰ ਝਾਤੀ ਮਾਰਦੇ ਵੀ ਸਾਰਾ ਕੁਝ ਸਾਡੇ ਤੇ ਹੋਰ ਆ ਜਾਣਾ। ਅਸੀਂ ਹਾਲੇ ਪਹੁੰਚੇ ਨਹੀਂ ਸੀ ਉੱਪਰ, ਪਰ ਇਹ ਹੈ ਵੀ ਸਾਨੂੰ ਲੱਗਾ ਵੀ ਰਸਤਾ ਜਿੱਦਾਂ ਵੀ ਹੁਣ ਅਸੀਂ ਜੀਂਦੇ ਨਹੀਂ ਪਹੁੰਚ ਸਕਦੇ, ਮਰ ਕੇ ਪਹੁੰਚਾਂਗੇ, ਵੀ ਰਾਵੀ ਲੈ ਜੂਗੀ ਸਾਨੂੰ ਚੱਕ ਕੇ। ਲੋਕੀ ਜਿਹੜੇ ਰਾਵੀ 'ਚ ਗਏ ਸਾਰੇ, ਕੁਛ ਨਹੀਂ ਪਤਾ ਮੇਰੇ ਸਾਨੂੰ ਤਾਂ ਇਹ ਵੀ ਅਸੀਂ ਬਚ ਕੇ ਇੱਥੇ ਆ ਗਏ ਬਸ। ਮੈਂ ਵੀ ਦੋ ਵਾਰੀ ਰੋਇਆ, ਕੀ ਕਰੀਏ, ਲੱਤਾਂ ਆਕੜੀਆਂ। ਪੰਤਾਲੀ ਕਿਲੋਮੀਟਰ ਉਹ ਵੀ ਚੜ੍ਹ ਜਾਓ ਉੱਪਰ, ਥੱਲੇ ਉਤਰਿਓ, ਫਿਰ ਮੌਤ ਦਾ ਮੂੰਹ ਦਿਖੇ। ਲੋਕੀ ਪਾਰ ਕਰਦੇ ਪਏ, ਅਸੀਂ ਵੀ ਪਾਰ ਕਰੀਏ ਤਾਂ ਹੀ ਪਹੁੰਚਾਂਗੇ, ਕਿਉਂ ਅਗਲੇ ਦਿਨ ਕੰਡੀਸ਼ਨ ਫਿਰ ਖਰਾਬ ਹੋ ਗਈ, ਬਾਰਿਸ਼ ਪੈ ਗਈ, ਫਿਰ ਜਿਹੜੇ ਰਸਤੇ ਸੀ ਉਹ ਵੀ ਜਾਂਦੇ ਲੱਗੇ ਮਾੜੇ ਮੋਟੇ। ਉਹ ਲੋਕੀ ਪੰਜਾਹ ਸੌ ਰੁਪਏ ਲੈ ਕੇ ਕਰੀ ਜਾਂਦੇ। ਚਲੋ ਅਸੀਂ ਤਾਂ ਕਹੇ ਜੋ ਮਰਜ਼ੀ ਲਾ ਲਓ, ਸਾਨੂੰ ਜਿੱਥੇ ਤੱਕ ਤੁਰਨ ਨੂੰ ਬਚੀ, ਅਸੀਂ ਪੰਦਰਾਂ ਵੀਹ ਕਿਲੋਮੀਟਰ ਸਾਡੇ ਬਚੇ। ਪ੍ਰਸ਼ਾਸਨ ਕੁਛ ਨਹੀਂ ਹੈਗਾ ਜੀ। ਮਾਤਾ ਸੁੱਖੂ ਜੀ ਉੱਥੇ ਗਏ ਹੋਏ ਆ ਵੋਟ ਚੋਰ ਵੋਟ ਚੋਰ ਕਰਨ, ਇੱਥੇ ਤੇਰੇ ਪਿਓ ਨੇ ਦੇਖਣਾ ਆ ਕੇ ਵੀ ਇੱਥੇ ਕੀ ਹੋ ਗਿਆ। ਵੈਸ਼ਨੋ ਦੇ ਵੀ ਕਿੰਨੇ ਬੰਦੇ ਮਰ ਗਏ, ਤੁਹਾਨੂੰ ਅੱਗ ਲੱਗੀ ਹੋਈ ਇੱਥੇ ਵੋਟ ਚੋਰ ਕਹਿਣ ਦੀ। ਕਿ ਉੱਥੋਂ ਲੈ ਕੇ ਚੰਬੇ ਹੈ ਹੀ ਕੁਛ ਨਹੀਂ, ਸਾਰਾ ਨਰਕ ਬਣਿਆ ਹੋਇਆ ਸਾਰਾ। ਪਤਾ ਨਹੀਂ ਕੀ ਕਰਦੇ ਲੀਡਰ, ਆਪ ਹੀ ਖਾ ਖਾ ਢੇਰ ਲਈ ਜਾਂਦੇ ਆ।